ਰੱਖੜੀ ਦੇ ਉੱਪਰ ਸਪੈਸ਼ਲ ਧਮਾਕਾ ਜੀ। ਆਹ ਤੁਸੀਂ ਸੂਟ ਦੇਖੋ, ਕਿੰਨਾ ਵਧੀਆ ਸੂਟ ਹੈਗਾ ਆ ਔਰ ਕੀਮਤ ਸਿਰਫ 300 ਰੁਪਇਆ। ਸਪੈਸ਼ਲ ਧਮਾਕਾ। ਬਾਜ਼ਾਰ ਦੇ ਵਿੱਚੋਂ ਤੁਹਾਨੂੰ ਇਹੀ ਜਿਹੜਾ ਸੂਟ ਹੈਗਾ ਕਾਫੀ ਕੋਸਟਲੀ ਲੱਗਣਾ ਹੈਗਾ ਆ। ਸਿਰਫ 300 ਰੁਪਇਆ। ਆਹ ਸੂਟ ਦੇਖੋ ਤੁਸੀਂ, 300 ਰੁਪਏ ਦੇ ਵਿੱਚ, ਬਾਜ਼ਾਰ ਦੇ ਵਿੱਚ 500-500 ਦਾ। ਆਹ ਸੂਟ ਦੇਖੋ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ। ਗੈਟਅਪ ਦੇਖੋ ਕਿੰਨਾ ਵਧੀਆ ਹੈਗਾ ਆ ਔਰ ਫੋਟੋ ਵੀ ਤੁਹਾਨੂੰ ਕਲੋਜ਼ਅਪ ਕਰਕੇ ਦਿਖਾ ਰਹੇ ਹਾਂ। ਇਹ ਸੂਟ ਸਿਰਫ ਤੇ ਸਿਰਫ ਤੁਹਾਨੂੰ ਕਿੰਨੇ ਦਾ ਮਿਲੇਗਾ? ਪਿੱਛੇ ਦੇਖੋ, ਬੈਕ ਦੇਖੋ ਇਹਦੀ, 350 ਰੁਪਏ ਦਾ। ਇਹ 350 ਰੁਪਏ ਦੇ ਵਿੱਚ ਇੱਕ ਆਹ ਕਲਰ ਤੁਹਾਨੂੰ ਮਿਲ ਜਾਏਗਾ। ਸੋ ਮਾਫ ਕਰਨਾ, ਹਾਂਜੀ, ਆ 300 ਰੁਪਏ 'ਚ, 300 ਰੁਪਏ 'ਚ, ਚਲੋ 300 'ਚ ਦੇ ਦਿੱਤਾ। ਆਹ ਵੀ 300 ਰੁਪਏ ਦੇ ਵਿੱਚ ਮਿਲ ਜਾਏਗਾ। ਤੁਸੀਂ ਸੂਟ ਦੇਖੋ ਔਰ 300 ਰੁਪਏ ਦੇ ਵਿੱਚ। ਔਰ ਆਹ ਸੂਟ ਤੁਸੀਂ ਦੇਖੋ, ਬਾਜ਼ਾਰ ਬਾਹਰ ਤੁਸੀਂ ਜਾਓ, ਪਾਰਟੀ ਦੇ ਵਿੱਚ ਪਾ ਕੇ ਜਾਓ, ਬੜਾ ਹੀ ਵਧੀਆ ਸੂਟ ਹੈਗਾ ਆ। ਔਰ ਚਮਕ ਦੇਖੋ ਇਹਦਾ, ਗੈਟਅਪ ਦੇਖੋ। ਔਰ ਇਹ ਸੂਟ ਸਿਰਫ ਤੁਹਾਨੂੰ 350 ਵਾਲਾ ਅਸੀਂ ਦਿਖਾ ਰਹੇ ਹਾਂ। ਆਹ 300 ਰੁਪਏ ਦੇ ਵਿੱਚ ਸੂਟ ਦੇਖੋ। ਔਰ ਇਸ ਤੋਂ ਅੱਗੇ ਆ ਜਾਓ, 350 ਰੁਪਏ ਦੇ ਵਿੱਚ ਆਹ ਸੂਟ ਤੁਸੀਂ ਦੇਖੋ, ਕਿੰਨਾ ਵਧੀਆ ਸੂਟ ਹੈਗਾ ਆ। ਸਿਰਫ 350 ਰੁਪਏ ਦੇ ਵਿੱਚ ਲੱਗੇਗਾ ਇਹ ਤੁਹਾਨੂੰ। ਔਰ ਆਹ ਦੇਖੋ, ਹੋਰ ਸੂਟ ਤੁਹਾਨੂੰ ਜਿਹੜਾ ਹੈਗਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਸਿਰਫ 350 ਰੁਪਏ ਦੇ ਵਿੱਚ ਸੂਟ, 350 ਰੁਪਏ 'ਚ ਆਈਟਮ ਦੇਖੋ ਤੁਸੀਂ ਕਿੰਨੀ ਵਧੀਆ ਹੈਗੀ ਆ। 350 ਰੁਪਏ 'ਚ ਵਿਆਹ ਸ਼ਾਦੀ ਪਾਰਟੀ ਦੇ ਉੱਪਰ ਤੁਸੀਂ ਇਹ ਸੂਟ ਪਾਓਗੇ, ਵਾਹ ਜੀ ਵਾਹ, ਨਜ਼ਾਰਾ ਹੀ ਆ ਜਾਏਗਾ। ਔਰ ਅਸੀਂ ਤੁਹਾਨੂੰ ਜਿਹੜੇ ਆ, ਆਹ ਸੂਟ ਜਿਹੜਾ ਆ 300 ਰੁਪਏ ਦੇ ਵਿੱਚ ਸਿਰਫ। ਸੂਟ ਤੁਸੀਂ ਦੇਖੋ ਕਿੰਨੇ ਵਧੀਆ ਆ ਨੇ, ਸ਼ਾਨਦਾਰ ਸੂਟ ਨੇ। ਔਰ ਰੱਖੜੀ ਦੇ ਉੱਪਰ ਸਪੈਸ਼ਲ ਜਿਹੜੀ ਆ ਆਫਰ ਲਗਾ ਦਿੱਤੀ ਆ। ਬੈਗ ਵਾਲਾ ਸੂਟ ਹੈਗਾ ਜੀ, ਬੈਗ ਵਾਲੇ ਸੂਟ ਇਹ ਤੁਹਾਨੂੰ 800-800, 900-900 ਰੁਪਏ ਦੇ ਬੈਗ ਦੇ ਵਿੱਚ ਪੈਕ ਕਰਕੇ ਦੇ ਦਿੰਦੇ ਆ। ਇਹ 500 ਰੁਪਏ ਦੇ ਵਿੱਚ ਸੂਟ ਮਿਲੇਗਾ ਸਿਰਫ। ਆ ਤੁਸੀਂ ਕਲਰ ਦੇਖੋ ਕਿੰਨਾ ਪਿਆਰਾ ਆ। ਸਿਰਫ 500 ਰੁਪਏ ਦੇ ਵਿੱਚ ਬੈਗ ਵਾਲਾ ਸੂਟ ਤੁਹਾਨੂੰ ਮਿਲੇਗਾ। ਬੈਗ ਤੁਹਾਡੇ ਨੂੰ, ਬੈਗ ਤਾਂ ਫ੍ਰੀ ਹੀ ਆ ਜੀ ਨਾਲ। ਇਹ ਬੈਗ ਵਾਲੇ ਸੂਟ ਤੁਹਾਨੂੰ ਦਿਖਾ ਲਿਆ ਔਰ ਆਹ ਸੂਟ ਤੁਸੀਂ ਦੇਖ ਸਕਦੇ ਹੈਗੇ ਆ। ਰੱਖੜੀ ਦੇ ਉੱਪਰ ਜਿਹੜਾ ਆ ਅਸੀਂ ਸਪੈਸ਼ਲ ਧਮਾਕਾ ਜਿਹੜਾ ਇਹ ਕਰ ਦਿੱਤਾ ਕਿ ਤੁਹਾਨੂੰ ਸ਼ਹਿਰ ਨਾ ਜਾਣਾ ਪਵੇ। 500 ਰੁਪਏ ਦੇ ਵਿੱਚ ਦੇਖੋ, ਵੈਰਾਈਟੀ ਦੇਖੋ ਕਿੰਨੀ ਵਧੀਆ ਹੈਗੀ ਆ। ਕਲਰ ਤੁਸੀਂ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈਗੇ ਆ। ਔਰ ਦੇਖੋ, ਅਸੀਂ ਕੋਈ ਬਿਜਲੀ ਦੇ ਖਰਚੇ ਨਹੀਂ ਕੱਢਣੇ ਆ। 400 ਰੁਪਏ ਦੇ ਵਿੱਚ ਸੂਟ ਤੁਸੀਂ ਦੇਖ ਸਕਦੇ ਆ, ਕਿੰਨਾ ਵਧੀਆ ਸੂਟ ਹੈਗਾ। 400 ਰੁਪਏ 'ਚ ਇੱਕ ਆਹ ਕਲਰ ਤੁਹਾਨੂੰ ਮਿਲ ਜਾਏਗਾ ਔਰ 400 ਰੁਪਏ ਵਿੱਚ ਇੱਕ ਇਹ ਕਲਰ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਕਲਰ ਆ 400 ਰੁਪਏ ਦੇ ਵਿੱਚ। ਇਹ ਤੁਹਾਨੂੰ 400 ਰੁਪਏ ਦੇ ਵਿੱਚ ਸੂਟ ਅਸੀਂ ਦਿਖਾ ਲਿਆ ਹੈਗੇ ਆ। ਹੁਣ ਇੱਧਰ ਆ ਜਾਓ, ਪ੍ਰਿੰਟ ਦੇਖੋ ਕਿੰਨਾ ਵਧੀਆ ਹੈਗਾ। 450 ਰੁਪਏ ਦੇ ਵਿੱਚ ਕੋਟਨ ਦਾ ਸੂਟ ਔਰ 450, 450 ਰੁਪਏ ਦੇ ਵਿੱਚ ਸੂਟ, ਬੇਹੱਦ ਹੀ ਵਧੀਆ ਕਲਰ, ਰੰਗ। ਦੇਖੋ, ਸਾਡਾ ਕੋਈ ਬਿਜਲੀ ਦਾ ਖਰਚਾ ਨਹੀਂ ਆਉਂਦਾ, ਸਾਡਾ ਕੋਈ ਪੈਟਰੋਲਾਂ ਦਾ ਖਰਚਾ ਨਹੀਂ ਆਉਂਦਾ, ਅਸੀਂ ਕੋਈ ਨੌਕਰ ਨਹੀਂ ਰੱਖੇ ਹੋਏ। ਆਹ ਦੇਖੋ, 600 ਰੁਪਏ ਦੇ ਵਿੱਚ ਜਿਹੜਾ ਤੁਹਾਨੂੰ 1200-1200 ਰੁਪਏ ਦਾ ਸੂਟ ਮਿਲਦਾ, ਫੁੱਲ ਕਢਾਈ। ਆਹ ਦੁਪੱਟਾ ਦੇਖ ਸਕਦੇ ਆ, ਇਹਦੇ ਵਿੱਚ ਕਲਰ ਤੁਹਾਨੂੰ ਆਏ ਮਿਲਣਗੇ। ਔਰ ਦੇਖੋ ਕਿੰਨਾ ਪਿਆਰਾ ਕਲਰ ਆ। 1200-1200 ਰੁਪਏ ਦਾ ਇਹ ਤੁਹਾਨੂੰ ਸ਼ਹਿਰ ਦੇ ਵਿੱਚ ਸੂਟ ਦੇਣਗੇ। ਲਾਈਟਾਂ ਜਗਦੀਆਂ ਹੁੰਦੀਆਂ ਆ, ਉਹਨਾਂ ਨੇ ਤੇ ਖਰਚੇ ਕੱਢਣੇ ਹੈਗੇ ਆ। ਔਰ ਦੇਖੋ ਕਿੰਨਾ ਪਿਆਰਾ ਸੂਟ ਹੈਗਾ ਫੋਟੋ ਵਾਲਾ, ਸਿਰਫ 400 ਰੁਪਏ ਦੇ ਵਿੱਚ ਸੂਟ ਹੈਗਾ 400। ਕਲਰ ਦੇਖੋ ਕਿੰਨੇ ਨੇ, ਕਲਰ ਕਿੰਨੇ ਨੇ। ਆਹ ਦੇਖੋ ਤੁਸੀਂ ਸੂਟ ਦੇਖੋ, ਸੂਟ ਦਾ ਗੈਟਅਪ ਦੇਖੋ, ਸਿਰਫ 400 ਰੁਪਏ ਦੇ ਵਿੱਚ ਕਿੰਨਾ ਟੌਪ ਦਾ ਸੂਟ ਹੈਗਾ ਆ। ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਸੂਟ। ਸ਼ਹਿਰ ਇਹੀ ਤੁਹਾਨੂੰ 800-800 ਦਾ। ਦੇਖੋ ਚਮਕ ਦੇਖੋ, ਇਹਦੀ ਚਮਕ ਦੇਖਣ ਵਾਲੀ ਆ, ਕਿੰਨੀ ਪਿਆਰੀ ਚਮਕ ਹੈਗੀ ਆ। ਔਰ ਅਸੀਂ ਜਿੱਥੇ YouTube, Instagram, Facebook ਤੇ ਪਾ ਰਹੇ ਆ ਔਰ ਲਗਾਤਾਰ ਵਿਕ ਰਹੇ ਆ 400 ਰੁਪਏ ਦੇ ਵਿੱਚ। ਆ ਦੇਖੋ ਕਿੰਨਾ ਪਿਆਰਾ ਸੂਟ ਹੈਗਾ, ਇਹਦੇ ਵਿੱਚ ਤੁਹਾਨੂੰ ਆ ਵੀ ਕਲਰ ਮਿਲ ਜਾਏਗਾ 400 ਰੁਪਏ ਦੇ ਵਿੱਚ। ਔਰ ਜਲਦੀ ਕਰੋ, ਮੌਕਾ ਲੰਘ ਨਾ ਜਾਵੇ। ਲਓ ਜੀ, 300 ਰੁਪਏ ਦੇ ਵਿੱਚ ਸਿਰਫ। ਕਿੰਨਾ ਵਧੀਆ ਕਲਰ ਹੈਗਾ ਆ, ਕਿੰਨਾ ਪਿਆਰਾ ਕਲਰ ਹੈਗਾ ਆ। ਔਰ ਤੁਸੀਂ ਸੂਟ ਦੇਖ ਸਕਦੇ ਆ, ਦੇਖ ਕੇ ਤੁਸੀਂ ਹੈਰਾਨ ਹੋ ਜਾਣਾ ਆ ਕਿ ਇੰਨੇ ਘੱਟ ਰੇਟਾਂ ਤੇ ਸੂਟ ਕਿਉਂ ਮਿਲ ਰਹੇ ਨੇ। ਇੰਨੇ ਘੱਟ ਰੇਟਾਂ ਤੇ ਸੂਟ ਆ 300 ਰੁਪਏ ਦੇ ਵਿੱਚ। ਦੇਖੋ ਆਂਦਾ ਕੀ ਆ 300 ਰੁਪਏ ਦੇ ਵਿੱਚ, ਸਿਰਫ ਤੇ ਸਿਰਫ 300 ਰੁਪਏ 'ਚ। ਆ ਤੁਹਾਨੂੰ ਮੈਂ ਪਹਿਲਾਂ ਦਿਖਾ ਚੁੱਕਿਆ, ਇਹਦੇ ਕਲਰ ਇੱਧਰ ਪਏ ਨੇ ਹੋਰ। ਗੈਟਅਪ ਦੇਖੋ, ਸੂਟ ਦੀ ਚਮਕ ਦੇਖੋ ਤੁਸੀਂ, ਔਰ ਕਿੰਨਾ ਪਿਆਰਾ ਇਹ ਸੂਟ ਹੈਗਾ ਆ, ਸਿਰਫ 350 ਰੁਪਏ ਦੇ ਵਿੱਚ। ਆ ਦੇਖੋ ਸੂਟ ਦਾ ਕਲਰ ਕਿੰਨਾ ਪਿਆਰਾ, ਚਮਕ ਕਿੰਨੀ ਆ। ਸਿਰਫ ਤੇ ਸਿਰਫ 350 ਰੁਪਏ ਦੇ ਵਿੱਚ ਇਹ ਸੂਟ ਹੈਗਾ।
ਔਰ ਇਸ ਰੇਟ ਨੂੰ ਤੁਹਾਨੂੰ ਕੋਈ ਨਹੀਂ ਦੇ ਸਕੇਗਾ। ਦੇਖੋ, ਤੁਹਾਨੂੰ ਪਤਾ ਆ, ਤੇ ਆਹ ਲਓ 300 ਰੁਪਏ ਦੇ ਵਿੱਚ। ਤੁਹਾਨੂੰ ਤਾਂ ਪਤਾ ਪਿਆ ਅਸੀਂ ਪੱਤਰਕਾਰੀ ਵੀ ਕਰਦੇ ਹੈਗੇ ਆ। ਕਸ਼ਮੀਰੀ ਲਾਲ ਕੈਂਥ, ਪਿੰਡ ਗਰਚਾ, ਰਜਨੀ ਵਾਲਾ, ਤੁਹਾਡੇ ਪਿੰਡਾਂ 'ਚ ਅਕਸਰ ਹੀ ਆਉਂਦੇ ਨੇ। ਆਹ ਸੂਟ ਦੇਖ ਸਕਦੇ ਹੋ ਤੁਸੀਂ, 400 ਰੁਪਏ ਦੇ ਵਿੱਚ, ਦੁਪੱਟਾ ਬੜਾ ਵਧੀਆ ਹੈਗਾ ਆ। ਔਰ ਆਹ ਦੇਖੋ, ਕਲਰ ਕਿੰਨਾ ਪਿਆਰਾ ਹੈਗਾ ਆ। 300 ਰੁਪਏ ਦੇ ਵਿੱਚ ਸਿਰਫ ਇਹ ਤੁਹਾਨੂੰ ਸੂਟ ਅਸੀਂ ਦੇ ਦੇਣਾ ਆ। ਔਰ 400 ਰੁਪਏ ਦੇ ਵਿੱਚ ਦੇਖੋ ਕਿੰਨਾ ਟੌਪ ਦਾ ਸੂਟ ਹੈਗਾ ਆ। ਜਦੋਂ ਤੁਸੀਂ ਇੱਥੇ ਆਓਗੇ ਤਾਂ ਪਤਾ ਲੱਗੇਗਾ। 400 ਰੁਪਏ ਦੇ ਵਿੱਚ ਸੂਟ, ਕਢਾਈ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਹੈਗੀ ਆ। ਔਰ ਲਗਾਤਾਰ ਜਿਹੜੇ ਆ ਸੂਟ ਵਿਕ ਰਹੇ ਹੈਗੇ ਆ, ਨਵਾਂ ਮਾਲ ਲਿਆਂਦਾ ਆ। ਦੇਖੋ, ਕਲਰ ਤੁਹਾਡੇ ਪਸੰਦ ਦੇ ਆਉਣਗੇ। ਤੁਸੀਂ ਘਰ ਬੈਠੇ ਅਗਰ ਤਿੰਨ ਚਾਰ ਜਣਿਆਂ ਨੇ ਸੂਟ ਮੰਗਾਣੇ ਆ, ਮਤਲਬ ਤਿੰਨ ਚਾਰ ਜਣਿਆਂ ਨੇ ਸੂਟ ਅਗਰ ਲੈਣੇ ਹੈਗੇ ਆ, ਤਾਂ ਘਰ ਤੁਸੀਂ ਬੈਠੇ ਤੁਸੀਂ ਫੋਨ ਕਰ ਸਕਦੇ ਆ। ਔੜ ਏਰੀਏ ਦੇ ਵਿੱਚ ਤੁਹਾਨੂੰ 15 ਮਿੰਟ ਦੇ ਵਿੱਚ ਡਿਲੀਵਰੀ ਮਿਲ ਜਾਏਗੀ, 20 ਮਿੰਟ ਦੇ ਵਿੱਚ ਇਹ ਤੁਹਾਨੂੰ ਪਹੁੰਚ ਹੋ ਜਾਏਗੀ। ਔਰ ਅਗਰ ਅਦਰ ਕਿਤੇ ਦੂਰ ਕਿਸੇ ਨੇ ਸੂਟ ਮੰਗਾਣੇ ਹੈਗੇ ਆ, ਤਾਂ ਉਹ ਸਾਡੇ ਕੋਲ ਕੋਰੀਅਰ ਰਾਹੀਂ ਮੰਗਾ ਸਕਦੇ ਹੈਗੇ ਆ, ਕੋਰੀਅਰ ਦਾ ਰਾਹੀਂ ਸੂਟ ਮੰਗਾ ਸਕਦੇ ਹੈਗੇ ਆ, ਵੀਡੀਓ ਕਾਲਿੰਗ ਕਰ ਸਕਦੇ ਆ। ਵੀਡੀਓ ਕਾਲਿੰਗ ਕਰਕੇ ਤੁਸੀਂ ਸੂਟ ਪਸੰਦ ਕਰ ਸਕਦੇ ਆ ਵੀ ਕਿਹੜੇ ਕਿਹੜੇ ਸੂਟ ਪਾਣੇ ਆ, ਉਹੀ ਉਹੀ ਸੂਟ ਉਹਦੇ ਵਿੱਚ ਪਾਏ ਜਾਣਗੇ। ਦੇਖੋ, ਅਸੀਂ ਕੋਈ ਬਿਜਲੀ ਦੇ ਖਰਚੇ ਨਹੀਂ ਦੇਣੇ ਹੈਗੇ, ਠੀਕ ਹੈ ਜੀ। ਕੋਈ ਅਸੀਂ ਕੰਮ ਕਰਨ ਵਾਲੇ ਨਹੀਂ ਰੱਖੇ ਹੋਏ ਹੈਗੇ, ਉਹ ਵੀ ਖਰਚਾ ਬਚ ਜਾਂਦਾ। ਦੁਕਾਨ ਦਾ ਕਿਰਾਇਆ ਨਹੀਂ ਦੇਣਾ, ਉਹ ਵੀ ਸਾਡਾ ਖਰਚਾ ਬਚ ਜਾਂਦਾ ਹੈਗਾ ਆ। ਕੋਈ ਦੂਰੋਂ ਆਣਾ ਜਾਣਾ ਨਹੀਂ ਹੈਗਾ, ਪੈਟਰੋਲ ਦਾ ਖਰਚਾ ਆ, ਉਹ ਸਾਡਾ ਬਚ ਜਾਂਦਾ ਹੈਗਾ ਆ। ਸੋ ਇਸ ਤਰ੍ਹਾਂ ਜਿਹੜੇ ਇਹ ਸਾਰੇ ਖਰਚੇ ਜਦੋਂ ਬਚ ਜਾਂਦੇ ਆ, ਨਹੀਂ ਤੇ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੇ ਉਹ ਸਾਰੇ ਖਰਚੇ ਤੁਹਾਡੇ ਸਿਰ ਸੂਟਾਂ ਰਾਹੀਂ ਕੱਢਣੇ ਹੈਗੇ ਆ। ਪਰ ਅਸੀਂ ਜਿਹੜਾ ਹੈਗਾ ਆ ਕਿ ਕੋਈ ਸੂਟਾਂ ਰਾਹੀਂ ਇਹ ਖਰਚੇ ਜਿਹੜੇ ਹੈਗੇ ਆ, ਉਹ ਸਾਰੇ ਜਦੋਂ ਬਚ ਜਾਂਦੇ ਆ, ਤਾਂ ਕਰਕੇ ਰੇਟ ਜਿਹੜਾ ਆ, ਇਹ ਸਭ ਤੋਂ ਜਿਹੜਾ ਘੱਟ ਹੈਗਾ ਆ, ਸਾਡਾ ਰੇਟ ਘੱਟ ਆ। ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਕਾਲ ਕਰੋ, ਫੋਨ ਕਰੋ। ਔਰ ਨਿੱਤ ਨਵਾਂ ਜਿਹੜਾ ਮਾਲ ਆ ਰਿਹਾ ਹੈਗਾ ਆ, ਔਰ ਰੱਖੜੀ ਤੱਕ ਇਹ ਜਿਹੜੀ ਆ ਆਫਰ ਹੈਗੀ ਆ। ਰੱਖੜੀ ਤੋਂ ਬਾਅਦ ਸੂਟਾਂ ਦੇ ਰੇਟ ਜਿਹੜੇ ਆ ਉਹ ਅਲੱਗ ਤੌਰ ਤੇ ਹੋਣਗੇ। ਰੱਖੜੀ ਤੱਕ ਜਿਹੜਾ ਫਾਇਦਾ ਉਠਾਉਣਾ ਆ, ਕਿਸੇ ਨੇ ਭੈਣਾਂ ਨੂੰ ਸੂਟ ਦੇਣੇ ਹੈਗੇ ਆ, ਘਰ ਬੈਠੇ ਆ। ਦੇਖੋ, ਪੈਸੇ ਤਾਂ ਤੁਸੀਂ ਦੇ ਦਿੰਦੇ ਆ, ਉਹ ਖਰਚ ਹੋ ਜਾਂਦੇ ਆ, ਪਰ ਸੂਟ ਜਿਹੜਾ ਗਿਫਟ ਦੇ ਤੌਰ ਤੇ ਤੁਸੀਂ ਆਪਣੀ ਸਿਸਟਰ ਨੂੰ ਦਿੰਦੇ ਹੋ, ਭੈਣਾਂ ਨੂੰ ਦਿੰਦੇ ਹੋ, ਉਹ ਉਹਨਾਂ ਨੇ ਪਾਣਾ ਹੁੰਦਾ ਆ, ਹੰਢਾਣਾ ਹੁੰਦਾ ਆ। ਅਸਲ ਗਿਫਟ ਤਾਂ ਜਿਹੜਾ ਇਹ ਸੂਟਾਂ ਦਾ ਜਿਹੜਾ ਆ ਹੁੰਦਾ ਹੈਗਾ ਆ। ਔਰ ਤੁਸੀਂ ਦੇਖ ਸਕਦੇ ਹੋ, ਔਰ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਪਰ ਫੋਨ ਕਰੋ ਔਰ ਤਕਰੀਬਨ ਤਕਰੀਬਨ ਜਿਹੜੇ ਆ ਸੂਟ ਹੈਗੇ ਆ, ਕੋਈ ਡਿਫੈਕਟਿਵ ਸੂਟ ਨਹੀਂ ਹੋਏਗਾ। ਤੁਹਾਨੂੰ ਪੂਰਾ ਚੈੱਕ ਕਰਕੇ ਇੱਥੇ ਜਿਹੜਾ ਸੂਟ ਤੁਸੀਂ ਪਸੰਦ ਕਰ ਲਿਆ, ਉਹ ਤੁਹਾਨੂੰ ਇੱਥੇ ਚੈੱਕ ਕਰਾਇਆ ਜਾਏਗਾ, ਪੂਰਾ ਸੂਟ ਖੋਲ੍ਹ ਕੇ ਚੈੱਕ ਕਰਾਇਆ ਜਾਏਗਾ। ਡਿਫੈਕਟ ਸੂਟ ਹੋਏਗਾ ਤਾਂ ਉਹ ਇੱਥੇ ਤੋਂ ਵਾਪਸ ਹੋ ਜਾਏਗਾ। ਪਰ ਇੱਕ ਗੱਲ ਆ, ਕਿਉਂਕਿ ਅਸੀਂ ਫਿਕਸ ਰੇਟ ਰੱਖੇ ਹੋਏ ਆ, ਕੋਈ ਵੀ ਰੇਟ ਜਿਹੜਾ ਆ ਘੱਟ ਨਹੀਂ ਹੋਏਗਾ ਔਰ ਸਿਰਫ ਤੇ ਸਿਰਫ ਜਿਹੜੇ ਆ ਨਗਦ ਮਿਲੇਗਾ, ਉਧਾਰ ਜਿਹੜਾ ਆ ਕਿਸੇ ਵੀ ਸੂਟ ਦਾ ਨਹੀਂ ਕੀਤਾ ਜਾਵੇਗਾ, ਕਿਉਂਕਿ ਇਹਦੇ ਵਿੱਚੋਂ ਅਸੀਂ ਕੋਈ ਇੰਨਾ ਮਾਰਜਨ ਨਹੀਂ ਨਾ ਰੱਖਿਆ ਹੋਇਆ। ਜੇ ਮਾਰਜਨ ਰੱਖਿਆ ਹੁੰਦਾ ਤਾਂ ਅਸੀਂ ਉਧਾਰ ਵੀ ਕਰ ਲਈਏ। ਠੀਕ ਹੈ ਜੀ। ਹੁਣ ਸ਼ਹਿਰਾਂ ਵਾਲੇ ਆ, ਤੁਸੀਂ 20,000 ਦਾ, 10,000 ਦਾ, 15,000 ਦਾ ਮਾਲ ਖਰੀਦ ਕੇ ਲਿਆਉਂਦੇ ਆ, ਸਾਲ ਸਾਲ ਵੀ ਉਧਾਰ ਕਰ ਲੈਂਦੇ ਆ। ਉਹਦੇ ਪਿੱਛੇ ਕਾਰਨ ਹੁੰਦਾ ਕਿ ਉਹ ਜਿਹੜੇ ਰੇਟ ਆ, ਉਹਨਾਂ ਨੇ ਪਹਿਲੇ ਕੀਮਤਾਂ ਕੱਢੀਆਂ ਹੁੰਦੀਆਂ। ਸੋ ਕੰਟੈਕਟ ਕਰੋ।